ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਨਾ, ਉਹਦਾ ਨਾਂ ਹੈ ਵੀ ਆਪਣੀ ਔਕਾਤ ਵਧਾਓ। ਜਿਵੇਂ ਤੁਹਾਡੇ ਅੰਦਰ ਵਿਟਾਮਿਨ ਬੀ ਦੀ ਕਮੀ ਹੋਵੇ ਤੇ ਵਿਟਾਮਿਨ ਬੀ ਦੇ ਕੈਪਸੂਲ ਖਾਂਦੇ ਹੋ, ਫਰੂਟ ਖਾਂਦੇ ਹੋ, ਕੁਛ ਚੀਜ਼ ਹੋਰ ਖਾਂਦੇ ਹੋ ਤਾਂ ਕਿ ਵੱਧ ਜਾਏ। ਅਗਰ ਡੀ ਦੀ ਕਮੀ ਹੈ ਤੇ ਡੀ ਦੇ ਰਿਲੇਟਿਡ ਕੋਈ ਗੋਲੀ ਖਾਓ, ਕੋਈ ਹੋਰ ਚੀਜ਼ ਖਾਓ ਜਾਂ ਧੁੱਪ ਸੇਕੋ ਤਾਂ ਕਿ ਵਿਟਾਮਿਨ ਡੀ ਤੁਹਾਡੀ ਵੱਧ ਜਾਏ। ਅਗਰ ਸ਼ੂਗਰ ਦੀ ਕਮੀ ਹੈ, ਸ਼ੂਗਰ ਖਾਂਦੇ ਹੋ। ਅਗਰ ਹੋਰ ਕਿਸੇ ਚੀਜ਼ ਦੀ ਕਮੀ ਹੈ ਤੇ ਉਹਨੂੰ ਪੂਰਿਆਂ ਕਰਨ ਵਾਸਤੇ, ਉਹਨੂੰ ਵਧਾਉਣ ਵਾਸਤੇ ਕੁਝ ਨਾ ਕੁਝ ਤੁਸੀਂ ਤਜਰਬਾ ਕਰਦੇ ਹੋ, ਮੈਡੀਸਨ ਲੈਂਦੇ ਹੋ, ਖਾਂਦੇ ਪੀਂਦੇ ਹੋ ਤਾਂ ਕਿ ਤੁਹਾਡਾ ਅੰਦਰ ਦਰੁਸਤ ਰਹੇ, ਤੁਹਾਡੇ ਸਰੀਰ ਦੇ ਉੱਤੇ ਕੋਈ ਪਰੇਸ਼ਾਨੀ ਨਾ ਆਏ, ਕੋਈ ਦੁੱਖ ਬਣੇ ਨਾ। ਅੱਜ ਮੈਂ ਜਿਹੜੀ ਦਵਾਈ ਦੱਸ ਰਿਹਾ ਨਾ, ਇਹ ਤੁਹਾਡੇ ਮਨ ਦੇ ਰਿਲੇਟਿਡ ਹੈ, ਤੁਹਾਡੇ ਮਨ ਦੇ ਨਾਲ ਸੰਬੰਧਿਤ ਦਵਾਈ ਹੈ। ਉਹਦਾ ਨਾਂ ਹੈ ਵੀ ਆਪਣੀ ਔਕਾਤ ਵਧਾਓ। ਤਨ ਦੇ ਨਾਲ ਨਹੀਂ। ਤਨ ਤੇ ਕਈਆਂ ਦਾ ਬੜਾ ਬੜਾ ਰਿਸ਼ਟ ਪੁਸ਼ਟ ਬਲਵਾਨ ਮਿਲਦਾ ਹੈ, ਪਰ ਜਦੋਂ ਉਹਨਾਂ ਨੂੰ ਅੰਦਰੋਂ ਵੇਖੀਦਾ ਨਾ ਤੇ ਜ਼ੀਰੋ ਮਿਲਦੇ ਨੇ, ਖਾਲੀ ਮਿਲਦੇ ਨੇ। ਗੱਲ ਮੈਂ ਤਨ ਦੀ ਨਹੀਂ ਕਰ ਰਿਹਾ, ਸਰੀਰ ਦੀ ਨਹੀਂ ਕਰ ਰਿਹਾ। ਮਨ ਦਾ ਟੌਨਿਕ ਹੈ, ਮਨ ਦੀ ਮੈਡੀਸਨ ਹੈ, ਉਹ ਇਹ ਹੈ ਵੀ ਆਪਣੀ ਔਕਾਤ ਵਧਾਓ। ਤੇ ਔਕਾਤ ਪਤਾ ਕਿਵੇਂ ਵਧੇਗੀ? ਦੋ ਚਾਰ ਨੁਕਤੇ ਨੇ, ਜ਼ਿਆਦਾ ਨਹੀਂ, ਉਹਨੂੰ ਨੋਟ ਕਰ ਲਿਓ। ਨੰਬਰ 1 ਦੇ ਉੱਤੇ ਨਾ ਕਿਸੇ ਦੇ ਵਿਅਰਥ ਫਜ਼ੂਲ ਹੀ ਥੱਲੇ ਲੱਗਣ ਦੀ ਲੋੜ ਨਹੀਂ ਹੁੰਦੀ। ਤੇ ਥੱਲੇ ਲੱਗਣ ਦਾ ਅਰਥ ਥੱਲੇ ਲੱਗਣਾ ਹੀ ਹੈ। ਉਹ ਜਿਹੜਾ ਨਾ ਆਪਣੇ ਮਾਂ-ਬਾਪ ਦੇ ਅੱਗੇ ਝੁਕਣਾ, ਤਾਏ ਚਾਚੇ ਦੇ ਅੱਗੇ ਝੁਕਣਾ, ਮਾਮੇ ਫੁੱਫੇ ਦੇ ਅੱਗੇ ਝੁਕਣਾ ਜਾਂ ਵੱਡੇ ਛੋਟੇ ਦੀ ਕਦਰ ਕਰਨੀ, ਉਹਨੂੰ ਥੱਲੇ ਲੱਗਣਾ ਨਹੀਂ ਕਹਿੰਦੇ। ਉਹਨੂੰ ਕਹਿੰਦੇ ਆ ਆਪਾਂ ਰਿਸਪੈਕਟ ਕਰਨੀ, ਉਹਨੂੰ ਕਹਿੰਦੇ ਆ ਇੱਜ਼ਤ ਦੇਣੀ, ਵੱਡਿਆਂ ਨੂੰ ਇੱਜ਼ਤ ਦੇਣੀ, ਉਹ ਇੱਕ ਹੋਰ ਮੈਟਰ ਹੈ। ਇਹ ਜਿਹੜਾ ਵਿਅਰਥ ਦਾ ਪਿੰਡ ਦਾ ਕੋਈ ਪੰਚ ਆ ਗਿਆ, ਸਰਪੰਚ ਆ ਗਿਆ, ਮੰਤਰੀ ਐਮਐਲਏ ਆ ਗਿਆ, ਕੋਈ ਸਿੰਗਰ ਆ ਗਿਆ, ਕੋਈ ਐਕਟਰ ਆ ਗਿਆ, ਕੋਈ ਦੂਜਾ ਆ ਗਿਆ, ਤੀਜਾ ਆ ਗਿਆ, ਐਵੇਂ ਹੀ ਵਿਛੀ ਜਾਣਾ, ਐਵੇਂ ਹੀ ਥੱਲੇ ਲੱਗੀ ਜਾਣਾ, ਐਵੇਂ ਹੀ ਲੰਮੇ ਪਈ ਜਾਣਾ, ਐਵੇਂ ਹੀ ਉਹਨੂੰ ਸਿਰ ਤੇ ਚਾੜ੍ਹੀ ਜਾਣਾ, ਆਪਣੇ ਆਪ ਨੂੰ ਥੱਲੇ ਸੁੱਟੀ ਜਾਣਾ। ਥੱਲੇ ਲੱਗਣਾ ਛੱਡੋ, ਭਾਵੇਂ ਤੁਹਾਡਾ ਕੋਈ ਤਾਕਤਵਰ ਰਿਸ਼ਤੇਦਾਰ ਹੀ ਹੋਵੇ, ਸੈਲਰ ਹੋਣ, ਫੈਕਟਰੀਆਂ ਹੋਣ, ਭਾਰੀ ਉਹਦੇ ਕੋਲ ਜ਼ਮੀਨ ਜਾਇਦਾਦ ਹੋਵੇ, ਹੋਏਗੀ ਭਾਈ ਤੇਰੇ ਕੋਲ ਏ। ਜੇ ਤੂੰ ਸਾਨੂੰ ਰਿਸ਼ਤੇਦਾਰੀ ਦੀ ਤਰ੍ਹਾਂ ਮਿਲੇਗਾ ਤੇ ਲੱਖ ਵਾਰ ਆਇਆ ਕਰ ਤੇ ਲੱਖ ਵਾਰ ਜਾਇਆ ਕਰ, ਅਸੀਂ ਵੀ ਆਉਂਦੇ ਜਾਂਦੇ ਰਹਾਂਗੇ। ਪਰ ਜੇ ਤੂੰ ਇਸ ਲਹਿਜੇ ਨਾਲ ਮਿਲਣਾ ਹੈ ਕਿ ਮੈਂ ਬਹੁਤ ਅਮੀਰ ਤਰੀਨ ਸਾਮੀ ਹੈ, ਤੂੰ ਮੇਰੇ ਬਰਾਬਰ ਕੁਛ ਨਹੀਂ, ਤੇ ਤੂੰ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ, ਪਰਵਾਹ ਕਰਨ ਦੀ ਲੋੜ ਨਹੀਂ। ਜੇ ਕੋਈ ਤੁਹਾਡਾ ਮਿੱਤਰ ਤੁਹਾਨੂੰ ਇਸ ਤਰ੍ਹਾਂ ਦੀ ਹਰਕਤ ਕਰਦਾ ਨਜ਼ਰ ਪੈਂਦਾ ਹੈ ਵੀ ਉਹ ਸ਼ੋਅ ਅਪ ਕਰੇ ਵੀ ਮੈਂ ਬਹੁਤ ਵੱਡਾ ਹਾਂ, ਮੇਰੀ ਜੌਬ ਵੱਡੀ ਹੈ, ਮੇਰੇ ਕੋਲ ਪੈਸਾ ਜ਼ਿਆਦਾ ਹੈ, ਮੇਰੀ ਕਾਰ ਮਹਿੰਗੀ, ਮੇਰਾ ਘਰ ਤੇਰੇ ਨਾਲੋਂ ਵੱਡਾ, ਤੇ ਉਹਨੂੰ ਕਹੇ, ਭਰਾ ਮਿਲਣਾ ਹੈ ਤੇ ਮਿੱਤਰ ਦੀ ਤਰ੍ਹਾਂ ਮਿਲਿਆ ਕਰ, ਬਰਾਬਰਤਾ ਰੱਖ ਕੇ ਮਿਲਿਆ ਕਰ। ਜੇ ਆਹ ਚੀਜ਼ਾਂ ਸ਼ੋਅ ਅਪ ਕਰਨੀਆਂ ਨੇ ਜਾਂ ਇਸ ਚੀਜ਼ਾਂ ਦੇ ਉਲਟ ਇਹਨਾਂ ਚੀਜ਼ਾਂ ਦੇ ਇਵਜ਼ ਤੂੰ ਚਾਹੁੰਦਾ ਹੈ ਵੀ ਤੇਰੀ ਰਿਸਪੈਕਟ ਸਾਡੇ ਕੋਲੋਂ ਮਿਲੇ, ਤੇ ਫਿਰ ਇਹ ਭੁੱਲ ਜਾ, ਅਸੀਂ ਤੇ ਮਿੱਤਰ ਕਰਕੇ ਤੈਨੂੰ ਰਿਸਪੈਕਟ ਦੇ ਸਕਨੇ ਆਂ, ਇਹਨਾਂ ਚੀਜ਼ਾਂ ਕਰਕੇ ਸਾਡੇ ਕੋਲ ਰਿਸਪੈਕਟ ਨਹੀਂ ਹੈ, ਨਾ ਅਸੀਂ ਕਰਨ ਦੀ ਜਾਚ ਸਿੱਖੀ ਹੈ। ਤੂੰ ਹੋਏਗਾ ਵੱਡਾ, ਆਪਣੇ ਘਰ ਹੋਏਗਾ, ਸਾਨੂੰ ਲੋੜ ਨਹੀਂ। ਲੀਡਰਾਂ ਦੇ, ਰਾਜਨੇਤਾਵਾਂ ਦੇ, ਭਾਵੇਂ ਉਹ ਪੰਥਕ ਲੀਡਰ ਨੇ, ਭਾਵੇਂ ਰਾਜਨੀਤਿਕ ਲੀਡਰ ਨੇ, ਭਾਵੇਂ ਸਿੰਗਰ ਨੇ, ਭਾਵੇਂ ਐਕਟਰ ਨੇ, ਉਹਨਾਂ ਦੇ ਥੱਲੇ ਨਾ ਵਿਛਿਆ ਕਰੋ। ਮੈਂ ਕਈ ਵਾਰੀ ਕਈ ਇੰਟਰਵਿਊ ਦੇ ਵਿੱਚ ਸੁਣਿਆ ਜੀ, ਮੈਂ ਤੁਹਾਨੂੰ ਵੇਖ ਲਿਆ ਤੇ ਮੈਂ ਰੱਬ ਨੂੰ ਵੇਖ ਲਿਆ, ਮੇਰੀ ਜ਼ਿੰਦਗੀ ਦਾ ਸੁਪਨਾ ਸੀ। ਯਾਰ, ਕਿਹੜੀਆਂ ਗੱਲਾਂ ਦੇ ਪਿੱਛੇ ਪਏ ਹੋ? ਐਕਟਰ ਏ, ਐਕਟਿੰਗ ਕਰਦਾ ਹੈ, ਤੁਹਾਡਾ ਮਨੋਰੰਜਨ ਕਰਦਾ ਹੈ, ਪੈਸੇ ਲੈਂਦਾ ਹੈ, ਕਿਹੜੀਆਂ ਗੱਲਾਂ ਦੇ ਪਿੱਛੇ ਵੀ ਤੈਨੂੰ ਵੇਖ ਲਿਆ ਤੇ ਰੱਬ ਨੂੰ ਵੇਖ ਲਿਆ? ਤੁਸੀਂ ਰੱਬ ਦੀ ਇਮੇਜ ਵੀ ਨਾਲ ਦੀ ਨਾਲ ਡਾਊਨ ਕਰਤੀ, ਆਪਣੀ ਤੇ ਕੀਤੀ ਕੀਤੀ ਸੀ, ਰੱਬ ਦੀ ਵੀ ਨਾਲ ਡਾਊਨ ਕਰਤੀ। ਖੈਰ, ਇਹ ਮੇਰਾ ਵਿਸ਼ਾ ਨਹੀਂ। ਤੇ ਇੱਕ ਗੱਲ ਹੋਰ ਮੈਂ ਇੱਥੇ ਕਰ ਦਿਆਂ, ਮੈਂ ਕਿਸੇ ਖਾਸ ਐਕਟਰ ਨੂੰ ਏਮ ਹੀ ਨਹੀਂ ਬਣਾ ਰਿਹਾ, ਨਿਸ਼ਾਨਾ ਨਹੀਂ ਬਣਾ ਰਿਹਾ, ਮਤੇ ਸੋਚੋ ਵੀ ਇਹ ਫਲਾਣੇ ਦੀ ਗੱਲ ਕਰਦਾ, ਮੈਂ ਸਾਂਝੀ ਗੱਲ ਕਰ ਰਿਹਾ, ਕਾਮਨ ਗੱਲ ਕਰ ਰਿਹਾ। ਖੈਰ, ਹੁਣ ਨਾ ਇੱਕ ਮਨ ਦੇ ਅੰਦਰ ਬਹੁਤ ਵੱਡਾ ਭੁਲੇਖਾ ਹੈ ਵੀ ਇਹ ਜਿਹੜਾ ਸਿੰਗਰ ਹੈ, ਬੜਾ ਹਾਈਲਾਈਟ ਸਿੰਗਰ ਹੈ, ਐਕਟਰ ਹੈ ਜਾਂ ਰਾਜਨੀਤਿਕ ਹੈ ਜਾਂ ਵੱਡਾ ਅਮੀਰ ਸਾਮੀ ਜਾਂ ਅੰਬਾਨੀ ਅਡਾਨੀ ਵਰਗੇ ਹੋਣਗੇ, ਇਹ ਖਾਂਦੇ ਕੀ ਹੋਣਗੇ? ਤੁਹਾਡੇ ਵਰਗੇ ਹੀ ਖਾਂਦੇ ਨੇ। ਰੱਬ ਨੇ ਜਿਹੜਾ ਸਿਸਟਮ ਬਣਾਇਆ ਹੈ ਨਾ, ਉਹੀ ਇਹਨਾਂ ਦਾ ਵੀ, ਉਹਨਾਂ ਦਾ ਕੋਈ ਵੱਖਰਾ ਨਹੀਂ। ਉਹ ਵੀ ਜੇ ਸਬਜ਼ੀ ਖਾਂਦੇ ਨੇ ਤੇ ਸਬਜ਼ੀ ਜਿਹੜੀ ਚੀਜ਼ ਦੀ ਬਣਨੀ, ਉਸੇ ਚੀਜ਼ ਦੀ ਬਣਨੀ ਹੈ। ਉਹਦੇ 'ਚ ਉਹੀ ਲਸਣ ਪੈਣਾ ਹੈ, ਉਹੀ ਪਿਆਜ਼ ਪੈਣਾ ਹੈ, ਉਹੀ ਮਿਰਚ ਮਸਾਲਾ ਪੈਣਾ ਹੈ, ਕੋਈ ਦੂਜਾ ਵੱਖਰਾ ਨਹੀਂ ਪੈਣਾ। ਉਹ ਕੋਈ ਹੀਰੇ ਮੋਤੀ ਦੀ ਸਬਜ਼ੀ ਨਹੀਂ ਖਾਂਦੇ। ਜੇ ਉਹ ਰੋਟੀ ਖਾਂਦੇ ਨੇ ਤੇ ਇੱਦਾਂ ਨਹੀਂ ਵੀ ਉਹ ਚਾਂਦੀ ਦੀ ਬਣਾ ਕੇ, ਸੋਨੇ ਦੀ ਬਣਾ ਕੇ ਖਾਂਦੇ ਨੇ ਜਾਂ ਉਹ ਖਾਧੀ ਜਾ ਸਕਦੀ ਹੈ। ਉਹ ਵੀ ਤੁਹਾਡੇ ਵਾਂਗੂ ਹੀ ਜਵਾਰ, ਬਾਜਰਾ, ਕੋਦਰਾ ਤੇ ਕਣਕ, ਇਸੇ ਚੀਜ਼ ਦੀ ਰੋਟੀ ਖਾਂਦੇ ਨੇ। ਉਹ ਵੀ ਬ੍ਰੈਡ ਹੀ ਖਾਂਦੇ ਨੇ, ਉਹ ਵੀ ਚੌਲ ਹੀ ਖਾਂਦੇ ਨੇ ਤੁਹਾਡੇ ਵਾਂਗੂ। ਮੈਂ ਕਈਆਂ ਨੂੰ ਵੇਖਿਆ, "ਅੱਛਾ, ਤੁਸੀਂ ਵੀ ਕੜ੍ਹੀ ਚੌਲ ਖਾਂਦੇ ਆ?" ਯਾਰ, ਕੜ੍ਹੀ ਚੌਲ ਖਾਂਦੇ ਆ। ਮੈਂ ਇੱਕ ਵਾਰੀ ਕਿਸੇ ਦੇ ਸ਼ੋਅ ਦਾ ਨਾਂ ਨਹੀਂ ਲੈਣਾ, ਉਹਦੇ ਵਿੱਚ ਉਹ ਇੱਕ ਐਕਟਰੈਸ ਨੂੰ ਪੁੱਛਦਾ, "ਅੱਛਾ, ਤੁਸੀਂ ਵੀ ਕੜ੍ਹੀ ਚੌਲ ਖਾਂਦੇ ਆ?" ਮੈਂ ਕਿਹਾ, ਕਮਾਲ ਦਾ ਸਵਾਲ ਕੀਤਾ ਹੈ ਬਈ, ਤੇਰੀ ਦਿਆਨਤਦਾਰੀ ਦਾ ਇੱਥੋਂ ਹੀ ਪਤਾ ਲੱਗ ਗਿਆ। ਹਰ ਮਨੁੱਖ ਵਾਸਤੇ ਜਿਹੜੀ ਚੀਜ਼ ਬਣੀ ਹੈ, ਜਿਹੜੇ ਕਲਚਰ ਦੇ ਅੰਦਰ ਬਣੀ ਹੈ, ਉਹ ਕਲਚਰ ਦੇ ਅੰਦਰ ਰਹਿਣ ਵਾਲੇ ਲੋਕ ਵੱਡੇ ਹੋਣ, ਛੋਟੇ ਹੋਣ, ਉਹਨੂੰ ਗਾਹੇ ਬਗਾਹੇ ਖਾਂਦੇ ਨੇ, ਉਹਨੂੰ ਪੀਂਦੇ ਨੇ, ਉਹਨੂੰ ਵਰਤਦੇ ਨੇ। ਖੈਰ, ਇਸ ਤੋਂ ਅੱਗੇ ਚੱਲੋ। ਮੰਨ ਲਓ ਵੀ ਤੁਸੀਂ ਕੌਫੀ ਪੀਣੀ ਹੈ, ਤੁਸੀਂ ਸਟਾਰਬਕ ਤੇ ਚਲੇ ਗਏ, ਤੁਸੀਂ $5 ਦੀ ਕੌਫੀ ਲੈ ਲਈ ਉੱਥੋਂ। ਉੱਥੋਂ ਮੰਗ ਕੀਤੀ ਜਾ ਕੇ ਵੀ ਮੈਨੂੰ ਨਾ ਇੱਕ ਚਾਏ ਲਾਤੇ ਕੌਫੀ ਦਿਓ, ਉਹਦੇ ਵਿੱਚ ਹਨੀ, ਸ਼ਹਿਦ ਐਡ ਕਰ ਦਿਓ। ਉਹਨਾਂ ਤੁਹਾਨੂੰ ਦੇ ਦਿੱਤੀ, 5-6 ਡਾਲਰ ਦੀ ਮਿਲ ਜਾਂਦੀ, ਮਿਲ ਗਈ।
ਹੁਣ ਆਪਣੇ ਪੈਰਲਲ ਇੱਕ ਬਹੁਤ ਵੱਡੀ ਅਮੀਰ ਅਸਾਮੀ ਨੂੰ ਰੱਖ ਲਓ, ਭਾਵੇਂ ਉਹ ਚੋਟੀ ਦਾ ਵਰਲਡ ਫੇਮਸ ਐਕਟਰ ਹੋਵੇ ਜਾਂ ਰਾਜਨੀਤਿਕ ਹੋਵੇ, ਅਗਰ ਉਹਨੇ ਕੌਫੀ ਪੀਣੀ ਹੈ ਤੇ ਉਹ ਕਿਸੇ ਵੱਡੇ ਹੋਟਲ ਵਿੱਚ ਚਲਾ ਜਾਏਗਾ। ਤੁਹਾਨੂੰ 5 ਦੀ ਮਿਲੀ, ਉਹਨੂੰ 50 ਦੀ ਮਿਲ ਜੇਗੀ, ਉਹਨੂੰ 100 ਦੀ ਮਿਲ ਜੇਗੀ। ਪਰ ਜਿਹੜੀ ਚੀਜ਼ ਦੇ ਨਾਲ ਕੌਫੀ ਬਣਦੀ, ਉਹ ਤੇ ਸੇਮ ਹੀ ਹੈ ਨਾ। ਜੇ ਦੁੱਧ ਪੈਣਾ ਹੈ ਤੇ ਉਹ ਗਾਂ ਜਾਂ ਮੱਝ ਨੇ ਦੇਣਾ ਹੈ ਨਾ, ਉਹ ਤੇ ਕਿਧਰੇ ਅਰਸ਼ੋਂ ਨਹੀਂ ਉਤਰਨਾ। ਜਿਹੜੀ ਕੌਫੀ ਪੈਣੀ ਹੈ, ਉਹ ਵੀ ਬੜੀ ਗੱਲ ਹੈ, ਉਹ ਤੁਹਾਡੇ ਨਾਲੋਂ ਥੋੜ੍ਹੀ ਜਿਹੀ ਬਾਜ਼ਾਰ ਵਿੱਚ ਮਹਿੰਗੀ ਮਿਲਦੀ ਹੋਏਗੀ। ਦੂਜੀ ਗੱਲ, ਜੇ ਚੀਨੀ ਪੈਣੀ ਹੈ, ਉਹ ਵੀ ਇੱਕੋ ਜਿਹੀ। ਜਿਹੜੇ ਪਾਤਰ ਵਿੱਚ, ਕੱਪ ਗਲਾਸ ਵਿੱਚ ਉਹਨੂੰ ਦਿੱਤੀ ਜਾਣੀ ਹੈ, ਉਹ ਵੀ ਇੱਕੋ ਜਿਹਾ ਹੀ ਹੁੰਦਾ ਤਕਰੀਬਨ। ਉਹ ਮਹਿੰਗਾ ਹੋਏਗਾ 4 ਡਾਲਰ, ਉਹ 4 ਡਾਲਰ ਸਸਤਾ ਹੋਏਗਾ, ਫਰਕ ਤੇ ਇੰਨਾ ਕੁ ਹੀ ਹੈ ਨਾ। ਜਿਹੜੇ ਮੂੰਹ ਰਾਹੀਂ ਪੀਣੀ, ਉਹ ਕੁਦਰਤ ਦਾ ਬਣਾਇਆ ਇੱਕੋ ਜਿਹਾ। ਜਿਵੇਂ ਡਾਈਜੈਸਟ ਹੋਣੀ, ਉਹ ਸਿਸਟਮ ਇੱਕ ਜਿਹਾ। ਜਿਵੇਂ ਵੇਸਟ ਬਣ ਕੇ ਉਹਨੇ ਬਾਹਰ ਨਿਕਲਣਾ, ਉਹ ਸਿਸਟਮ ਵੀ ਇੱਕ ਜਿਹਾ। ਤੋ ਖੈਰ, ਉਹਨਾਂ ਦੇ ਅੰਦਰ ਵੀ ਸਭ ਕੁਝ ਤੁਹਾਡੇ ਵਰਗਾ ਹੈ, ਪਰ ਤੁਸੀਂ ਆਪਣੀ ਔਕਾਤ ਨੂੰ ਇੰਨਾ ਨੀਵਾਂ ਕਰ ਲੈਂਦੇ ਹੋ ਵੀ ਹਾਂ, ਮੇਰੇ ਸਾਹਮਣੇ ਪਤਾ ਨਹੀਂ ਕੌਣ ਆ ਗਿਆ, ਤੇ ਉਹਦੇ ਸਾਹਮਣੇ ਡਰੀ ਜਾਣਾ, ਉਹਦੇ ਸਾਹਮਣੇ ਦੁਬਕੀ ਜਾਣਾ, ਉਹਦੇ ਸਾਹਮਣੇ ਗੱਲ ਨਹੀਂ ਔੜਨੀ। ਉਹ ਜੇ ਕੋਈ ਸਵਾਲ ਕਰਦਾ ਹੈ ਤੇ ਤੁਸੀਂ ਇਸ ਤਰ੍ਹਾਂ ਵੇਂਹਦੇ ਹੋ ਵੀ ਜਿਵੇਂ ਰੱਬ ਹੀ ਮੇਰੇ ਸਾਹਮਣੇ ਆਣ ਕੇ ਬਹਿ ਗਿਆ। ਉਹ ਬੰਦਿਆਂ ਵਰਗੇ ਬੰਦੇ ਨੇ, ਬਹੁਤਾ ਕਿਸੇ ਨੂੰ ਸਿਰ ਤੇ ਨਾ ਚੜ੍ਹਾਇਆ ਕਰੋ। ਮੰਨ ਲਓ ਵੀ ਕਿਸੇ ਨੇ ਨਾ ਆਮਲੇਟ ਖਾਣਾ ਹੋਵੇ ਤੇ ਆਮਲੇਟ ਆਂਡੇ ਦਾ ਹੀ ਬਣੇਗਾ ਨਾ। ਇਸ ਤਰ੍ਹਾਂ ਤੇ ਨਹੀਂ ਵੀ ਉਹਦੇ ਆਂਡੇ ਆਕਾਸ਼ ਤੋਂ ਸਿੱਧੇ ਡਿੱਗਣੇ ਨੇ ਤੇ ਜਿਹੜਾ ਤੁਸੀਂ ਖਾਂਦੇ ਹੋ ਮੁਰਗੀ ਨੇ ਦੇਣਾ, ਉਹ ਕੁਕੜੀ ਨੇ ਦੇਣਾ। ਖੈਰ, ਉਹ ਆਮਲੇਟ ਬਣਾਉਣ ਵਾਸਤੇ ਜੇ ਬਟਰ ਚਾਹੀਦਾ ਹੈ, ਮਿਰਚ ਚਾਹੀਦੀ ਹੈ, ਨਮਕ ਚਾਹੀਦਾ ਹੈ ਜਾਂ ਕੋਈ ਹੋਰ ਚੀਜ਼ ਚਾਹੀਦੀ, ਉਹ ਸਭ ਕੁਝ ਇੱਕੋ ਜਿਹਾ ਹੈ, ਸਾਰਾ ਪ੍ਰੋਸੈਸ ਬਰਾਬਰ ਹੈ, ਫਰਕ ਕੁਛ ਨਹੀਂ ਹੈ। ਫਰਕ ਇੰਨਾ ਹੈ ਵੀ ਇਹਨੂੰ ਤੁਸੀਂ ਖਾ ਰਹੇ ਹੋ ਤੇ ਸਮਝ ਰਹੇ ਹੋ ਆਮ ਹੈ, ਉਹਨੂੰ ਉਹ ਖਾ ਰਿਹਾ ਤੇ ਤੁਹਾਡੀ ਸਮਝ ਕੰਮ ਕਰਨ ਲੱਗ ਪਈ ਵੀ ਉਹ ਖਾਸ ਹੈ। ਚਲੋ ਮੈਂ ਇੱਕ ਗੱਲ ਹੋਰ ਕਰ ਦਿਆਂ, ਜੇ ਉਹ ਬਿਮਾਰ ਹੋ ਜਾਂਦਾ ਹੈ, ਉਹਨੂੰ ਬੁਖਾਰ ਆਉਂਦਾ ਹੈ, ਜ਼ੁਕਾਮ ਆਉਂਦਾ ਹੈ, ਖੰਘ ਆਉਂਦੀ ਹੈ, ਕੋਈ ਚਮੜੀ ਦਾ ਰੋਗ ਆਉਂਦਾ ਹੈ, ਪੇਟ ਦਰਦ ਹੁੰਦਾ ਹੈ, ਸਿਰ ਦਰਦ ਹੁੰਦਾ ਹੈ ਜਾਂ ਕੋਈ ਹੋਰ ਰੋਗ ਆਉਂਦਾ ਹੈ, ਤੇ ਉਹਦਾ ਇਲਾਜ ਕਰਨ ਵਾਸਤੇ ਕੋਈ ਆਕਾਸ਼ੋਂ ਉਤਰ ਕੇ ਆਉਂਦਾ? ਡਾਕਟਰ ਕੋਲ ਹੀ ਜਾਂਦਾ ਹੈ ਨਾ। ਤੇ ਜਿਹੜੀ ਦਵਾਈ ਤੁਹਾਨੂੰ ਕੰਮ ਕਰਦੀ ਹੈ, ਉਹੀ ਦਵਾਈ ਉਹਨੂੰ ਕੰਮ ਕਰਦੀ ਹੈ। ਜਿਵੇਂ ਤੁਹਾਨੂੰ ਖਾਣੀ ਪੈਂਦੀ, ਉਹਨੂੰ ਖਾਣੀ ਪੈਂਦੀ। ਉਹਦਾ ਉੱਥੇ ਜ਼ੋਰ ਤੇ ਨਹੀਂ ਨਾ ਚੱਲਦਾ ਵੀ ਦਵਾਈ ਮੈਂ ਨਹੀਂ ਖਾਣੀ, ਮੇਰੇ ਦੂਜੇ ਜਿਹੜੇ ਨੌਕਰ ਚਾਕਰ ਨੇ ਦਵਾਈ ਖਾਣਗੇ, ਮੈਂ ਨਹੀਂ ਖਾਣੀ, ਮੈਨੂੰ ਐਸਿਡ ਬਣਦਾ, ਇਹ ਖਾ ਲੈਣਗੇ, ਆਰਾਮ ਮੈਨੂੰ ਆਉਣਾ ਚਾਹੀਦਾ। ਪ੍ਰੋਸੈਸ ਇੱਦਾਂ ਨਹੀਂ ਹੈ, ਸਿਸਟਮ ਇੱਦਾਂ ਨਹੀਂ ਹੈ, ਕਰਤੇ ਦਾ ਵਿਧਾਨ ਇੱਦਾਂ ਦਾ ਨਹੀਂ ਹੈ। ਉਹ ਬਿਮਾਰ ਵੀ ਤੁਹਾਡੇ ਵਾਂਗੂ ਹੁੰਦੇ ਨੇ, ਡਾਕਟਰ ਵੀ ਤੁਹਾਡੇ ਵਾਂਗੂ ਹੀ ਉਹਨਾਂ ਨੂੰ ਚੈੱਕਅਪ ਕਰਦੇ ਨੇ ਤੇ ਦਵਾਈ ਵੀ ਉਹਨਾਂ ਨੂੰ ਤੁਹਾਡੇ ਵਾਂਗੂ ਹੀ ਖਾਣੀ ਪੈਂਦੀ, ਬੈੱਡ ਰੈਸਟ ਵੀ ਤੁਹਾਡੇ ਵਾਂਗੂ ਹੀ ਉਹਨਾਂ ਨੂੰ ਕਰਨਾ ਪੈਂਦਾ ਹੈ। ਤੁਹਾਡੇ ਤੋਂ ਉਹ ਕੋਈ ਵੱਖਰੇ ਨਹੀਂ ਹੈ। ਜੇ ਅਮੀਰ ਹੋਣਗੇ, ਮੈਂ ਦੁਬਾਰਾ ਗੱਲ ਕਰ ਦਿੰਦਾ, ਅਮੀਰ ਹੋਣਗੇ, ਤਰੀਨ ਹੋਣਗੇ, ਕੁਛ ਵੀ ਹੋਣਗੇ, ਤੇ ਉਹਨਾਂ ਨੇ ਕੋਈ ਮੋਦੀ ਖਾਨਾ ਤੇ ਨਹੀਂ ਨਾ ਖੋਲ੍ਹਿਆ ਵੀ ਜਿਹੜੇ ਤੁਹਾਡੇ ਘਰ ਉਹ ਰਾਸ਼ਨ ਦੀਆਂ ਪੰਡ ਹਰ ਮਹੀਨੇ ਸੁੱਟ ਕੇ ਜਾਂਦੇ ਨੇ। ਨਾ ਉਹ ਤੁਹਾਡੇ ਬੱਚਿਆਂ ਦੀ ਫੀਸ ਦੇ ਕੇ ਜਾਂਦੇ ਨੇ, ਨਾ ਉਹ ਤੁਹਾਨੂੰ ਕੱਪੜਾ ਜੁੱਤੀ ਦਾ ਇੰਤਜ਼ਾਮ ਕਰਕੇ ਦੇ ਕੇ ਜਾਂਦੇ ਨੇ। ਜੇ ਤੁਹਾਡਾ ਮਕਾਨ ਸਧਾਰਨ ਹੈ ਤੇ ਉਹ ਇੱਦਾਂ ਤਾਂ ਨਹੀਂ ਨਾ ਕਰਦਾ ਵੀ ਤੁਹਾਡੇ ਮਕਾਨ ਦੀ ਛੱਤ ਲਾਹ ਕੇ ਨਵੀਂ ਪਾ ਕੇ ਜਾਂਦੇ ਨੇ, ਮਕਾਨ ਨਵਾਂ ਬਣਾ ਦਿੰਦੇ ਨੇ, ਕੁਛ ਵੀ ਨਹੀਂ। ਇਹਦਾ ਮਤਲਬ ਇਹ ਵੀ ਨਹੀਂ ਵੀ ਤੁਸੀਂ ਕਿਸੇ ਦੇ ਵਿਰੋਧੀ ਬਣ ਕੇ ਖੜ੍ਹੇ ਹੋ ਜਾਓ। ਇਹਦਾ ਮਤਲਬ ਇਹ ਵੀ ਨਹੀਂ ਵੀ ਤੁਸੀਂ ਈਗੋ ਵਿੱਚ ਆ ਜਾਓ, ਹੰਕਾਰ ਵਿੱਚ ਆ ਜਾਓ, ਇਹ ਮਤਲਬ ਨਹੀਂ ਹੈ। ਮਤਲਬ ਇਹ ਹੈ ਸੈਲਫ ਰਿਸਪੈਕਟ ਕਰਨ ਦੀ ਜਾਚ ਸਿੱਖੋ। ਮਤਲਬ ਇਹ ਹੈ ਆਪਣੀ ਔਕਾਤ ਨੂੰ ਵਧਾਉਣ ਦੀ ਜਾਚ ਸਿੱਖੋ, ਆਪਣੀ ਇੱਜ਼ਤ ਆਪ ਕਰਨ ਦੀ ਜਾਚ ਸਿੱਖੋ। ਜੇ ਕੋਈ ਤੁਹਾਨੂੰ ਮੰਦਾ ਬੋਲ ਬੋਲਦਾ ਹੈ, ਇੱਕ ਵਾਰੀ ਬਰਦਾਸ਼ਤ ਕਰੋ, ਉਹਨੂੰ ਪਿਆਰ ਨਾਲ ਕਹਿ, ਭਾ, ਜੀ ਕਹਿ ਤੇ ਜੀ ਕਵਾ। ਨਾ ਮੈਂ ਇੱਦਾਂ ਦੀ ਬੋਲਬਾਣੀ ਜ਼ੁਬਾਨ ਤੋਂ ਕਦੀ ਕੱਢੀ ਹੈ ਤੇ ਨਾ ਮੈਂ ਇੱਦਾਂ ਦੀ ਬੋਲਬਾਣੀ ਕੰਨਾਂ ਦੇ ਨਾਲ ਟੱਕਰਨ ਦਿੱਤੀ ਹੈ, ਨਾ ਮੈਂ ਬਰਦਾਸ਼ਤ ਕਰਦਾ। ਮੈਨੂੰ ਜਦੋਂ ਬੁਲਾਉਣਾ ਹੈ, ਤੈਨੂੰ ਚੰਗਾ ਲੱਗਦਾ ਹੈ, ਮੰਦਾ ਲੱਗਦਾ ਹੈ, ਜੀ ਕਹਿ ਕੇ ਬੁਲਾ ਤੇ ਜੀ ਮੈਂ ਤੈਨੂੰ ਕਹਿ ਕੇ ਬੁਲਾਵਾਂਗਾ। ਤੇ ਜੇ ਅਗਲਾ ਇਹ ਗੱਲ ਕਰਦਾ ਨਾ, ਮੈਂ ਅਮੀਰ ਹਾਂ, ਮੈਂ ਤਰੀਨ ਹਾਂ, ਮੈਂ ਓਏ ਕਵਾਂ ਤੂੰ ਜੀ ਕਹਿ, ਬਿਲਕੁਲ ਬਰਦਾਸ਼ਤ ਨਾ ਕਰੋ, ਉੱਕਾ ਬਰਦਾਸ਼ਤ ਨਾ ਕਰੋ। ਉਹ ਕੋਈ ਆਪਣੇ ਘਰ ਹੋਏਗਾ ਜਿਹੜਾ ਵੀ, ਉਹ ਪਾਟੇ ਖਾਂ ਹੋਏਗਾ, ਖੱਬੀ ਖਾਂ ਹੋਏਗਾ, ਕਿਸੇ ਦੀ ਪਰਵਾਹ ਕਰਨ ਦੀ ਲੋੜ ਨਹੀਂ। ਅੱਛਾ, ਜੇ ਉਹਨਾਂ ਨੂੰ ਤੁਸੀਂ ਬਹੁਤਾ ਜ਼ਿਆਦਾ ਆਪਣੇ ਸਿਰ ਦੇ ਉੱਤੇ ਬਹਾਇਆ ਨਾ, ਅੱਖਾਂ 'ਚ ਅੱਖਾਂ ਪਾ ਕੇ ਗੱਲ ਨਾ ਕੀਤੀ, ਜਾਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦੀ ਤੁਹਾਨੂੰ ਜਾਚ ਨਾ ਆਈ, ਜਾਂ ਤੁਸੀਂ ਝਿਜਕ ਗਏ, ਉਹ ਤੁਹਾਡੇ ਘਰ ਦੇ ਉੱਤੇ, ਤੁਹਾਡੀ ਇੱਜ਼ਤ ਦੇ ਉੱਤੇ ਵੀ ਕਦੇ ਨਾ ਕਦੇ ਹਮਲਾ ਕਰ ਸਕਦਾ ਹੈ। ਤੋ ਆਪਣੀ ਸੈਲਫ ਰਿਸਪੈਕਟ ਵਧਾਓ, ਆਪਣਾ ਕੌਨਫੀਡੈਂਸ ਅੰਦਰੋਂ ਵਧਾਓ, ਆਪਣੀ ਔਕਾਤ ਨੂੰ ਅੰਦਰੋਂ ਵਧਾਓ। ਤੁਸੀਂ ਆਪਣੇ ਥਾਂ ਤੇ ਬਾਦਸ਼ਾਹ ਹੋ, ਭਾਵੇਂ ਮਜ਼ਦੂਰੀ ਕਰਦੇ ਹੋ ਤਾਂ ਵੀ ਬਾਦਸ਼ਾਹ ਹੋ। ਮੈਂ ਦੁਬਾਰਾ ਗੱਲ ਕਹਿ ਰਿਹਾ, ਜੇ ਤੁਸੀਂ ਮਜ਼ਦੂਰੀ ਕਰਦੇ ਹੋ, 200, 500, 1000 ਰੋਜ਼ ਦਾ ਲਿਆਉਂਦੇ ਹੋ, ਤੇ ਤੁਹਾਡੇ ਗਵਾਂਢ ਦੇ ਅੰਦਰ ਕੋਈ ਬੜਾ ਅਮੀਰ ਮਹਿਲ ਮਾੜੀਆਂ ਦਾ ਮਾਲਕ ਹੋਵੇ, ਤੁਹਾਨੂੰ ਦਿੰਦਾ ਤੇ ਨਹੀਂ ਨਾ। ਉਹ ਆਪਣੇ ਘਰ ਦਾ ਬਾਦਸ਼ਾਹ ਹੈ, ਤੁਸੀਂ ਆਪਣੇ ਘਰ ਦੇ ਬਾਦਸ਼ਾਹ ਹੋ। ਜਿਵੇਂ ਸਟੇਟਾਂ ਦੇ ਸੀਐਮ ਹੁੰਦੇ ਨੇ, ਕੋਈ ਵੱਡੀ ਹੈ, ਕੋਈ ਛੋਟੀ ਹੈ, ਸੀਐਮ ਦਾ ਅਹੁਦਾ ਬਰਾਬਰ ਹੈ। ਤੋ ਖੈਰ, ਪ੍ਰਾਈਮ ਮਿਨਿਸਟਰ ਜਿਹੜਾ ਹੁੰਦਾ ਨਾ, ਉਹ ਬਰਾਬਰ ਹੀ ਹੈ, ਭਾਵੇਂ ਇੰਗਲੈਂਡ ਦਾ ਹੋਵੇ, ਭਾਵੇਂ ਅਮਰੀਕਾ ਦਾ ਹੋਵੇ, ਕੈਨੇਡਾ ਦਾ ਹੋਵੇ ਜਾਂ ਇੰਡੀਆ ਦਾ ਹੋਵੇ। Prime Minister is Prime Minister, ਉਹ ਤੇ ਪ੍ਰਾਈਮ ਮਿਨਿਸਟਰ ਹੀ ਹੈ। ਖੈਰ, ਤੁਸੀਂ ਆਪਣੇ ਘਰ ਦੇ ਬਾਦਸ਼ਾਹ ਹੋ, ਆਪਣੇ ਘਰ ਦੇ ਪ੍ਰਾਈਮ ਮਿਨਿਸਟਰ ਹੋ, ਕਿਸੇ ਤੋਂ ਝਿਜਕਣ ਦੀ ਲੋੜ ਨਹੀਂ। ਹੁਣ ਮੈਨੂੰ ਪਤਾ ਤੁਹਾਡੇ ਮਨ ਦੇ ਅੰਦਰ ਖਿਆਲ ਹੋਣਾ ਹੈ ਵੀ ਜਿਹੜਾ ਵੱਡਾ ਪ੍ਰਾਈਮ ਮਿਨਿਸਟਰ ਹੁੰਦਾ ਹੈ, ਸੁਪਰੀਮ ਪਾਵਰ ਦਾ ਹੁੰਦਾ ਹੈ, ਉਹਦੇ ਕੋਲੋਂ ਦੂਜੇ ਡਰਦੇ ਨੇ। ਉਹ ਇੱਕ ਦੇਸ਼ਾਂ ਦੀ ਗੱਲ ਹੈ, ਪਰ ਤੁਹਾਨੂੰ ਆਪਣੇ ਲੈਵਲ ਦੇ ਉੱਤੇ ਨਾ ਝਿਜਕਣ ਦੀ ਲੋੜ ਹੈ, ਨਾ ਡਰਨ ਦੀ ਲੋੜ ਹੈ, ਨਾ ਅਗਲੇ ਦਾ ਰਾਹ ਕੱਟਣ ਦੀ ਲੋੜ ਹੈ, ਨਾ ਕਿਸੇ ਦੇ ਨਾਲ ਵਧੀਕੀ ਕਰਨ ਦੀ ਲੋੜ ਹੈ। ਜਦੋਂ ਤੁਸੀਂ ਵਧੀਕੀ ਨਹੀਂ ਕਰੋਗੇ, ਦੂਜਾ ਤੁਹਾਡੇ ਨਾਲ ਵਧੀਕੀ ਕਰੇਗਾ ਵੀ ਕਿਉਂ? ਤੋ ਖੈਰ, ਆਪਣੀ ਇੱਜ਼ਤ ਆਪ ਕਰਨ ਦੀ ਜਾਚ ਸਿੱਖੋ, ਆਪਣੀ ਔਕਾਤ ਨੂੰ ਵਧਾਓ ਤੇ ਔਕਾਤ ਪੈਸੇ ਨਾਲ ਨਹੀਂ ਵੱਧਦੀ। ਪੈਸੇ ਵਾਲਿਆਂ ਨੂੰ ਤਾਂ ਮੈਂ ਪੈਰਾਂ ਵਿੱਚ ਲੰਮੇ ਪੈਂਦਿਆਂ ਵੇਖਿਆ ਹੈ। ਪੈਸੇ ਵਾਲਿਆਂ ਨੂੰ ਤਾਂ ਮੈਂ ਕਈ ਵਾਰੀ ਲਕੜੀਆਂ ਕੱਢਦਿਆਂ ਵੇਖਿਆ ਹੈ ਲੀਡਰਾਂ ਦੇ ਸਾਹਮਣੇ। ਪੈਸੇ ਵਾਲਿਆਂ ਨੂੰ ਤੇ ਮੈਂ ਇੱਕ ਲਫ਼ਜ਼ ਵਰਤਣ ਲੱਗਾ, ਕਈ ਵਾਰੀ ਪੂਛ ਹਿਲਾਉਂਦਿਆਂ ਵੇਖਿਆ ਹੈ ਦੂਜਿਆਂ ਦੇ ਸਾਹਮਣੇ। ਔਕਾਤ ਬਣਦੀ ਤੁਹਾਡੇ ਗੁਣਾਂ ਦੇ ਨਾਲ। ਆਪਣੇ ਗੁਣ ਪੈਦਾ ਕਰੋ, ਕੌਨਫੀਡੈਂਸ ਵਧਾਓ, ਆਪਣਾ ਜਿਹੜਾ ਹੈ ਨਾ ਔਕਾਤ, ਉਹਨੂੰ ਬਲਵਾਨ ਕਰੋ। ਵਾਹਿਗੁਰੂ।